ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ੍ਹ ਨਤੀਜੇ ਪੰਜਾਬ ਦੇ ਆਏ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਮੁੱਚੇ ਵਰਕਰਾਂ ਤਰਫੋਂ ਅਸੀਂ ਐਕਸੈਪਟ ਕਰਦੇ ਹਾਂ ਜੋ ਆਇਆ। ਸੀ ਜਨਤਾ ਦੀ ਆਵਾਜ਼ ਰੱਬ ਦੀ ਆਵਾਜ਼ ਵਾਂਗੂ ਹੈ ਤੇ ਅਸੀਂ ਸਿਰ ਝੁਕਾ ਕੇ ਅੱਜ ਨਤੀਜਿਆਂ ਨੂੰ ਐਕਸੈਪਟ ਕਰਦੇ ਹਾਂ। ਅਸੀਂ ਪਾਰਟੀ ਦੀ ਮੀਟਿੰਗ ਵੀ ਸੱਦੀ ਹੈ, ਜਿੱਥੇ ਅਸੀਂ ਪੂਰੇ ਸਾਰੇ ਵਿਚਾਰ ਵੀ ਕਰਾਂਗੇ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਨੂੰ ਦਿੱਤੀ ਗਈ ਹੈ। ਮੈਂ ਭਗਵੰਤ ਮਾਨ ਜੀ, ਜੋ ਆਮ ਆਦਮੀ ਪਾਰਟੀ ਦੇ ਸੀਐਮ ਚਿਹਰੇ ਆ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਉਹਨਾਂ ਦੀ ਪਾਰਟੀ ਨੂੰ ਵੀ ਦਿੰਦਾ, ਕਿਉਂਕਿ ਜੰਗ ਵਿੱਚ ਹਰ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਇਆ ਤੇ ਮੈਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ। ਇਸ ਲੜਾਈ ਵਿੱਚ ਮੈਂ ਮਾਣ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਦਿਨ ਰਾਤ ਮਿਹਨਤ ਕੀਤੀ। ਇੰਨੀ ਮਿਹਨਤ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ ਜਿੰਨੀ ਐਤਕੀਂ ਕੀਤੀ ਹੈ ਤੇ ਆਪਣੇ ਜਿੰਨੀ ਲੀਡਰਸ਼ਿਪ ਨੇ ਕੀਤੀ ਹੈ, ਸਾਡੇ ਸਾਰੇ ਕੈਂਡੀਡੇਟ ਨੇ ਕੀਤੀ ਹੈ। ਬਾਕੀ ਰਿਜ਼ਲਟ ਤਾਂ ਪਰਮਾਤਮਾ ਦੇ ਹੱਥ 'ਚ ਹੈ।
ਕਾਰਨ ਕੀ ਲੱਗ ਰਹੇ ਜੀ ਕਾਰਨ?
ਨਹੀਂ, ਕਾਰਨ ਹਲੇ ਵਿਚਾਰਾਂ, ਲੋਕਾਂ ਨਾਲ ਵਿਚਾਰਾਂ ਕਰਕੇ, ਆਪਣੇ ਵਰਕਰਾਂ ਨਾਲ ਵਿਚਾਰਾਂ ਕਰਕੇ ਪਤਾ ਕਰਾਂਗੇ। ਸ਼ਾਇਦ ਸਾਡੇ 'ਚ ਕੋਈ ਕਮੀਆਂ ਹੋਣੀਆਂ ਜਿਹੜੀਆਂ ਅਸੀਂ ਦੇਖ ਨਹੀਂ ਸਕੇ ਜਾਂ ਸਮਝ ਨਹੀਂ ਸਕੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਕਮੀਆਂ ਨੂੰ ਦੂਰ ਕਰੀਏ ਅੱਗੇ ਤੋਂ। ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਹੁਣ ਵੀ ਆਮ ਆਦਮੀ ਪਾਰਟੀ ਸਰਕਾਰ ਬਣਦੀ ਹੈ, ਐਜ਼ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਮੈਂ ਅਸ਼ੋਰ ਕਰਨਾ ਚਾਹੁੰਦਾ, ਕੋਈ ਪੰਜਾਬ ਦਾ ਮਸਲਾ ਹੈ ਜਿੱਥੇ ਸਾਡੀ ਲੋੜ ਹੋਏ, ਅਸੀਂ ਕੰਸਟਰਕਟਿਵਲੀ ਪੋਜ਼ਿਟਿਵ ਰੋਲ ਪਲੇ ਕਰਾਂਗੇ। ਉਹ ਜਿੱਥੇ ਸਾਨੂੰ ਲੋੜ ਪਏ ਜਾਣ ਦੀ, ਅਸੀਂ ਆਪਣੇ ਆਪ ਉੱਥੇ ਜਾਵਾਂਗੇ। ਸਾਡੀ ਇੱਕੋ ਇੱਕ ਸੋਚ ਹੈ ਕਿ ਪੰਜਾਬ ਬਾਰਡਰ ਸਟੇਟ ਹੈ। ਇਸ ਬਾਰਡਰ ਸਟੇਟ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਕਾਇਮ ਰੱਖਣੀ ਸਭ ਤੋਂ ਜ਼ਰੂਰੀ ਹੈ। ਸੋ ਆਪਾਂ ਨੂੰ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਆਹ ਵਰਡਿਕਟ ਐਕਸੈਪਟ ਕਰਨਾ ਚਾਹੀਦਾ ਹੈ ਤੇ ਨਾਲੇ ਸਾਡੀ ਪੂਰੀ ਸਪੋਰਟ ਰਹੂਗੀ ਆਮ ਆਦਮੀ ਪਾਰਟੀ ਨੂੰ, ਜੋ ਪੋਜ਼ਿਟਿਵ ਗੱਲ ਕਰਨਗੇ। ਪਰ ਐਜ਼ ਅ ਆਪੋਜੀਸ਼ਨ ਜੇ ਜਿੱਥੇ ਵੀ ਕਮੀਆਂ ਹੋਣਗੀਆਂ, ਅਸੀਂ ਉਹ ਕਮੀਆਂ ਵੀ ਉਠਾਵਾਂਗੇ। ਪਰ ਅਖੀਰ 'ਚ ਮੈਂ ਵਧਾਈ ਜ਼ਰੂਰ ਦੇਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਜੀ ਨੂੰ।
ਜੀ, ਆਫਟਰ 57 ਸਰ, ਬਾਦਲ ਫੈਮਿਲੀ ਦੇ ਵਿੱਚ ਪਹਿਲੀ ਵਾਰ ਆ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਨਹੀਂ, ਫਿਰ ਕਿਸ ਤਰ੍ਹਾਂ ਦੇ ਨਾਲ ਰੋਲ ਅਦਾ ਕਰੋਗੇ?
ਦੇਖੋ, ਵਿਧਾਨ ਸਭਾ 'ਚ ਅੰਦਰ ਜਾਣਾ ਜਾਂ ਬਾਹਰ ਜਾਣਾ, ਉਹ ਮਾਇਨਾ ਨਹੀਂ ਰੱਖਦਾ। ਸ਼੍ਰੋਮਣੀ ਅਕਾਲੀ ਦਲ, ਜਿਵੇਂ ਮੈਂ ਕਿਹਾ, ਪੰਜਾਬੀਆਂ ਦੀ ਆਵਾਜ਼ ਹੈ, ਸਿੱਖ ਪੰਥ ਦੀ ਆਵਾਜ਼ ਹੈ, ਖਾਲਸਾ ਪੰਥ ਦੀ ਆਵਾਜ਼ ਹੈ। ਉਹ ਆਵਾਜ਼ ਸਦਾ ਰਹੂਗੀ। ਜਿੱਥੇ ਵੀ ਆਪਣੇ ਪੰਜਾਬੀ ਨੂੰ, ਖਾਲਸਾ ਪੰਥ ਨੂੰ ਦੁਨੀਆ ਵਿੱਚ ਕੋਈ ਸਮੱਸਿਆ ਆਏ, ਦੇਸ਼ ਵਿੱਚ ਸਮੱਸਿਆ ਆਏ, ਪੰਜਾਬ ਵਿੱਚ ਸਮੱਸਿਆ ਆਏ, ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਉਸ ਸਮੱਸਿਆ ਨੂੰ ਹੱਲ ਕਰਾਏਗੀ, ਭਾਵੇਂ ਪਾਵਰ ਹੈ ਜਾਂ ਨਹੀਂ। ਦੇਖੋ, ਜੰਗਾਂ ਜਿੱਤੀਆਂ ਜਾਂਦੀਆਂ, ਜੰਗਾਂ ਹਾਰੀਆਂ ਵੀ ਜਾਂਦੀਆਂ, ਪਰ ਫੌਜਾਂ ਕਾਇਮ ਰਹਿੰਦੀਆਂ। ਸ਼੍ਰੋਮਣੀ ਅਕਾਲੀ ਦਲ ਦਾ ਫੌਜ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਸਾਨੂੰ ਮਾਣ ਹੈ ਇਸ ਆਪਣੀ ਪਾਰਟੀ ਦੇ ਵਰਕਰਾਂ ਤੇ। ਭਾਵੇਂ ਐਤਕੀਂ ਸਾਡੀ ਡਿਫੀਟ ਹੋਈ ਹੈ, ਪਰ ਕੋਈ ਗੱਲ ਨਹੀਂ, ਜਿੱਤ ਹਾਰ ਤਾਂ ਹੁੰਦੀਆਂ ਰਹਿੰਦੀਆਂ। ਪਰ ਮੈਨੂੰ ਇੰਨੀ ਖੁਸ਼ੀ ਹੈ ਕਿ ਆਪਣੇ ਵਰਕਰਾਂ ਨੇ ਬੜੀ ਮਿਹਨਤ ਕੀਤੀ। ਦੇਖੋ, ਮੈਂ 6 ਮਹੀਨੇ ਪੰਜਾਬ ਦੇ ਕੋਨੇ-ਕੋਨੇ 'ਚ, ਮੈਨੂੰ ਲੱਗਦਾ ਇਕੱਲਾ ਮੈਂ ਹੋਣਾ ਜਿਹੜੇ ਪੰਜਾਬ ਦੇ ਹਰ ਅਸੈਂਬਲੀ ਹਲਕੇ 'ਚ ਆਪ ਗਿਆ, ਆਪ ਉਹਨਾਂ ਨੂੰ ਵਰਕਰਾਂ ਨੂੰ ਮਿਲਿਆ ਤੇ ਆਪ ਵਰਕਰਾਂ ਨਾਲ ਪਿੰਡ-ਪਿੰਡ ਗਿਆ, ਜਨਤਾ ਨੂੰ ਮਿਲਿਆ। ਪਰ ਮੈਂ ਕਹਿ ਸਕਦਾ, ਭਾਵੇਂ ਅਸੀਂ ਹਾਰ ਗਏ, ਪਰ ਜਿਹੜੀ ਸਾਡੇ ਪਾਰਟੀ ਦੇ ਵਰਕਰਾਂ ਦਾ ਹੌਸਲਾ ਬੁਲੰਦ ਸੀ, ਬੁਲੰਦ ਹੈ, ਹਲੇ ਵੀ ਹੈ, ਤੇ ਮੈਨੂੰ ਮਾਣ ਹੈ ਆਪਣੇ ਵਰਕਰਾਂ ਤੇ।
ਬਸ ਜੇ ਗੱਲ ਕਰੀਏ, ਵਿਧਾਨ ਸਭਾ ਹਲਕੇ ਦੇ ਇਲੈਕਸ਼ਨ ਹੋ ਚੁੱਕੇ ਆ, ਉਸ ਤੋਂ ਬਾਅਦ ਲੋਕ ਸਭਾ ਦੇ ਇਲੈਕਸ਼ਨ ਹੋਣੇ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਦੀ ਉਸ ਨੂੰ ਕਿਸ ਤਰ੍ਹਾਂ ਦੀ ਮਜ਼ਬੂਤੀ ਕਰਦਾ ਜਾਵੇਗਾ ਇਸ ਆਉਣ ਵਾਲੇ ਸਮੇਂ ਲਈ?
ਸੀ ਆਉਣ ਵਾਲੇ ਸਮੇਂ 'ਚ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ। ਅਸੀਂ ਆਪਣੀ ਪਾਰਟੀ ਦੀ ਮੀਟਿੰਗ ਸੋਮਵਾਰ ਨੂੰ ਰੱਖ ਲਈ ਹੈ, ਜਿੱਥੇ ਸਾਰੇ ਜਿਹੜੇ ਇਲੈਕਸ਼ਨ ਲੜੇ ਹੈ, ਸਾਰੇ ਉਮੀਦਵਾਰ ਬੁਲਾਏ ਗਏ ਹੈ, ਸਾਡੀ ਕੋਰ ਕਮੇਟੀ ਬੁਲਾਈ ਗਈ ਹੈ। ਇਕੱਠੇ ਹੋ ਕੇ ਅਸੀਂ ਸਾਰੀਆਂ ਚੀਜ਼ਾਂ ਅਸੀਂ ਵਿਚਾਰ ਕਰਾਂਗੇ। ਤੇ ਮੈਂ ਲੱਖਾਂ ਵੋਟਰ ਜਿਹੜੇ ਹੈ, ਜਿਹੜੇ ਸਾਡੇ ਵੋਟਰ ਜਿਨ੍ਹਾਂ ਨੇ ਸਾਨੂੰ ਸਾਡੇ ਦੇ ਸਿਰ ਤੇ ਹੱਥ ਰੱਖਿਆ, ਦਿਲ ਦੀ ਗਹਿਰਾਈ ਤੇ ਉਹਨਾਂ ਵੀ ਧੰਨਵਾਦ ਕਰਨਾ ਚਾਹੁੰਦਾ। ਐਜ਼ ਪਾਰਟੀ ਪ੍ਰੈਜ਼ੀਡੈਂਟ ਮੈਂ ਆਪਣੀ ਜ਼ਿੰਮੇਵਾਰੀ ਵੀ ਲੈਂਦਾ ਕਿ ਆ ਡਿਫੀਟ ਦੀ ਜ਼ਿੰਮੇਵਾਰੀ ਮੇਰੀ ਹੈ, ਕਿਉਂਕਿ ਐਜ਼ ਅ ਜਨਰਲ ਮੈਂ ਸੀ ਤੇ ਮੇਰੇ ਹੁੰਦੇ ਆ ਡਿਫੀਟ ਹੋਈ ਹੈ।
ਵੋਟ ਪਰਸੈਂਟੇਜ ਦਾ ਕਿੰਨਾ ਕੁ ਫਰਕ ਪਿਆ ਜੀ?
ਮੈਂ ਸੀ ਵੋਟ ਪਰਸੈਂਟੇਜ ਦਾ ਫਰਕ ਪਿਆ। ਇੱਕ ਤੂਫਾਨ ਸੀ ਜਿਹਦਾ ਸਾਰੀਆਂ ਪਾਰਟੀਆਂ ਦਾ ਫਰਕ ਪਿਆ। ਪਰ ਫਿਰ ਵੀ ਮੈਂ ਇੰਨਾ ਕਹਿਣਾ, ਸਾਡੀ ਵਰਕਰ ਬੜੇ ਕਾਇਮ ਹੈ ਤੇ ਜਿਹੜੀ ਪਾਰਟੀ ਦੇ ਵਰਕਰ ਕਾਇਮ ਹੋਣ, ਜਿੱਤ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ। ਆਹੀ ਵਰਕਰ ਤੁਸੀਂ ਦੇਖੋਗੇ ਅੱਗੇ ਫਤਿਹ ਵੀ ਕਰਨਗੇ।
ਸੁਖਬੀਰ ਜੀ, ਵੱਡੇ ਬਾਦਲ ਸਾਹਿਬ ਕਦੇ ਕਦੇ ਨਹੀਂ ਹਾਰੇ ਗਏ। 54 ਸਾਲਾਂ ਦੀ ਉਮਰ ਦੇ ਵਿੱਚ, ਮਤਲਬ 54 ਸਾਲਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਉਹਨਾਂ
ਸੇ ਜ਼ਿੰਦਗੀ 'ਚ ਮੈਂ ਦੱਸਾਂ, ਜੋ ਬਾਦਲ ਸਾਹਿਬ ਦੀ ਪੋਲਿਟਿਕਸ ਹੈ, ਉਹ ਜਿੱਤ ਹਾਰ ਨਾਲ ਨਿਰਭਰ ਨਹੀਂ ਸੀ, ਨਾ ਕੋਈ ਮੁੱਖ ਮੰਤਰੀ ਬਣਨ ਨਾਲ ਨਿਰਭਰ ਸੀ।
ਸਰ, ਮੇਰਾ ਕੁਐਸਚਨ ਵੀ ਨਾਲ ਹੀ ਐਡ ਔਨ ਕਰ ਲਓ।
ਜਿਹੜਾ ਲੀਡਰ 16 ਸਾਲ ਜੇਲ੍ਹ ਜਾ ਸਕਦਾ ਹੈ, ਜੇ ਚਾਹੁੰਦੇ ਬਾਦਲ ਸਾਹਿਬ ਤਾਂ 16 ਸਾਲ ਜੇਲ੍ਹ ਦੀ ਬਜਾਏ ਉਹ ਮੁੱਖ ਮੰਤਰੀ ਰਹਿ ਸਕਦੇ ਸੀ, ਇਹ ਜਿਹੀ ਆਪਸ਼ਨ ਸੀ। ਉਹ ਸੈਲਫਲੈਸ ਲੀਡਰ ਹੈ। ਉਹਨਾਂ ਨੇ ਜੋ ਸੇਵਾ ਕੀਤੀ ਪੰਜਾਬ ਪ੍ਰਤੀ, ਮੈਨੂੰ ਲੱਗਦਾ ਹੈ ਅੱਜ ਦੀ ਜਨਰੇਸ਼ਨ ਨਹੀਂ, ਪਿਛਲੀਆਂ ਜਨਰੇਸ਼ਨਾਂ 'ਚ ਵੀ ਇਹੋ ਜਿਹਾ ਲੀਡਰ ਨਹੀਂ ਜਿਨ੍ਹਾਂ ਨੇ ਇਹੋ ਜਿਹੀ ਸੇਵਾ ਕੀਤੀ ਹੋਈ।
ਸਰ, ਬਿਫੋਰ ਇਲੈਕਸ਼ਨਸ ਤੁਹਾਨੂੰ ਕੁਝ ਇਸ ਤਰ੍ਹਾਂ ਦੇ ਜਿੱਦਾਂ ਹੌਟ ਸੀਟਸ ਨੇ, ਤੁਸੀਂ ਬੜੇ ਰਿਸਪੌਂਸੀਬਲ ਆ, ਜਿਹੜਾ ਪਹਿਲਾਂ ਵੀ ਕੰਮ ਕੀਤਾ ਔਰ ਪਾਰਟੀ ਨੂੰ ਲੀਡ ਵੀ ਕੀਤਾ, ਕੁਝ ਇਸ ਤਰ੍ਹਾਂ ਦੇ ਇਨਪੁਟ ਤੁਹਾਨੂੰ ਪਹਿਲਾਂ ਨਹੀਂ ਲੱਗਿਆ ਕਿ ਹੌਟ ਸੀਟਸ ਦੇ ਉੱਪਰ ਵੀ ਕਿਤੇ ਨਾ ਕਿਤੇ ਰਿਜ਼ਲਟ ਨੈਗੇਟਿਵ ਆ ਸਕਦਾ?
ਸੀ, ਜਦੋਂ ਜੰਗ ਚੱਲ ਰਹੀ ਸੀ, ਕਿਸੇ ਨੂੰ ਇਹ ਜਿਹੇ ਰਿਜ਼ਲਟ ਦੀ ਤਾਂ ਕਿਸੇ ਨੂੰ ਉਮੀਦ ਨਹੀਂ ਸੀ, ਕਿਉਂਕਿ ਅਸੀਂ ਆਪਣੇ ਵਰਕਰਾਂ ਦਾ ਹੌਸਲਾ ਦੇਖਦੇ ਸੀ, ਆਪਣੇ ਵਰਕਰਾਂ ਦੀ ਮਿਹਨਤ ਦੇਖੀ ਹੈ, ਕਿਸੇ 'ਚ ਕੋਈ ਕਮੀ ਨਹੀਂ ਸੀ। ਤੁਹਾਨੂੰ ਉਦੋਂ ਸ਼ੱਕ ਹੁੰਦਾ ਜੇ ਮਿਹਨਤ ਆਪਣੇ ਵਰਕਰਾਂ ਨੂੰ ਪਤਾ ਲੱਗ ਜਾਏ ਮਿਹਨਤ ਨਹੀਂ ਕਰ ਰਹੇ, ਪਰ ਜੇ ਜਾਨ ਮਾਰ ਕੇ ਮਿਹਨਤ ਕਰ ਰਹੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਤਾਂ ਉਹ ਤਾਂ ਬੈਡ ਲੱਕ ਹੈ। ਉਹ ਤਾਂ ਹੁੰਦਾ ਹੈ ਜ਼ਿੰਦਗੀ 'ਚ। ਜਿਹੜੇ ਤੁਸੀਂ ਦੇਖੋ, ਫੌਜ ਦਾ ਕੰਮ ਹੈ ਲੜਨਾ, ਤੇ ਖਾਲਸਾ ਪੰਥ ਨੇ ਤਾਂ ਸਦਾ ਲੜਾਈਆਂ ਲੜੀਆਂ, ਮੁਗਲਾਂ ਦੇ ਖਿਲਾਫ ਲੜਾਈ ਲੜਦੇ ਰਹੇ, ਹਾਰਦੇ ਵੀ ਰਹੇ, ਜਿੱਤਦੇ ਵੀ ਰਹੇ। ਇਹਦਾ ਮਤਲਬ ਨਹੀਂ ਹੈ ਕਿ ਹਾਰ ਗਏ ਤੇ ਅਸੀਂ ਘਰੇ ਬਹਿ ਗਏ। ਹਾਰਨ ਦਾ ਮਤਲਬ ਹੈ ਕਿ ਹੁਣ ਅਗਲੀ ਵਾਰ ਜਿੱਤਾਂਗੇ।
ਬਾਦਲ ਸਾਹਿਬ, ਇੱਕ ਜਿੱਦਾਂ ਦੋਨਾਂ ਪਾਰਟੀਆਂ ਦੇ ਵਿੱਚ ਲੋਕਾਂ ਦਾ ਕੁਝ ਗੁੱਸਾ ਸੀ, ਉਹ ਜਲਦਬਾਜ਼ੀ 'ਚ ਲੋਕਾਂ ਨੇ ਕੋਈ ਫੈਸਲਾ ਬਦਲਾਅ ਨਹੀਂ, ਉਹ ਕੋਈ ਫੈਸਲਾ ਲਿਆ, ਕਿਤੇ ਨਾ ਕਿਤੇ ਲੋਕ ਲੱਗਦਾ ਨਹੀਂ ਉਹਨਾਂ ਸ਼ੁਰੂ 'ਚ ਫੈਸਲੇ ਲੈ ਕੇ ਪਛਤਾਉਣਗੇ?
ਇਹ ਮੈਂ ਕਿਸੇ ਪਛਤਾਉਣ ਦੀ ਗੱਲ ਨਹੀਂ ਕਰਨਾ ਚਾਹੁੰਦਾ। ਦੇਖੋ, ਇਹ ਜਨਤਾ ਦਾ ਫੈਸਲਾ ਹੈ, ਰੱਬ ਦਾ ਫੈਸਲਾ ਹੈ। ਜੋ ਫੈਸਲਾ ਹੈ, ਮੌਕਾ ਦਿੱਤਾ ਆਮ ਆਦਮੀ ਪਾਰਟੀ ਨੂੰ। ਮੈਨੂੰ ਪੂਰੀ ਆਸ ਹੈ ਕਿ ਜਿਸ ਉਮੀਦ ਨਾਲ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਗਿਆ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਉਹ ਕੰਮ ਜ਼ਰੂਰ ਕਰੂਗੀ।